ਲਓ ਵੀ ਦੋਸਤੋ, ਮੋਟਰਸਾਈਕਲ ਤੁਹਾਡਾ 100 ਦੀ ਐਵਰੇਜ, 120 ਦੀ ਐਵਰੇਜ ਕੱਢੂਗਾ। ਤੁਸੀਂ 100 ਦਾ ਤੇਲ ਪਵਾ ਕੇ ਭਾਵੇਂ ਪੰਜਾਬ, ਭਾਵੇਂ ਚੰਡੀਗੜ੍ਹ ਹੋ ਆਓ ਤੇ ਭਾਵੇਂ ਹੋ ਆਓ ਪਟਿਆਲੇ। ਇੰਨਾ ਕੁ ਜ਼ਿਆਦਾ ਇਹ ਤਗੜਾ ਤਰੀਕਾ ਸਿਰਫ ਤੇ ਸਿਰਫ ਇੱਕ ਸਟਰੋ ਦੇ ਨਾਲ। ਲਓ ਵੀ ਦੋਸਤੋ, ਘਰਾਂ ਦੇ ਵਿੱਚ ਕੋਈ ਵੀ ਮੋਟਰਸਾਈਕਲ ਹੁੰਦਾ ਹੈ ਨਾ, ਮੋਟਰਸਾਈਕਲ ਜਾਂ ਸਕੂਟਰੀ ਤੁਹਾਡੀ 100 ਦੀ ਐਵਰੇਜ ਕੱਢੂਗੀ। ਇੰਨਾ ਕੁ ਇਹ ਜਿਹੜਾ ਤਗੜਾ ਜੁਗਾੜ ਹੈ। ਇੱਕ ਚੀਜ਼ ਹੋਰ ਹੈ ਕਿ ਜਿਹੜੇ ਬੱਚੇ ਆ, ਕਦੀ ਕਦੀ ਕੀ ਆ, ਮੋਟਰਸਾਈਕਲ ਬਹੁਤ ਜ਼ਿਆਦਾ ਭਜਾਉਂਦੇ ਆ ਤੇ ਅੱਗੇ ਬੱਚੇ ਕਦੀ ਵੀ ਇਹਦੀ ਸਪੀਡ 40 ਤੋਂ ਵੱਧ ਤਾਂ ਲੈ ਕੇ ਨਹੀਂ ਜਾ ਸਕਦੇ, ਜੇ ਤੁਸੀਂ ਇੱਕ ਜੁਗਾੜ, ਸਿਰਫ ਤੇ ਸਿਰਫ ਇੱਕ ਜੁਗਾੜ ਲਾ ਲਿਆ ਆਪਣੇ ਮੋਟਰਸਾਈਕਲ ਦੇ ਵਿੱਚ, ਉਹ ਵੀ ਇਸ ਸਟਰੋ ਦੇ ਨਾਲ, ਜਿਹਦੇ ਨਾਲ ਆਪਾਂ ਦੋਸਤੋ ਜੂਸ ਪੀਂਦੇ ਆ ਨਾ ਸਟਰੋ ਵਿੱਚ ਪਾ ਕੇ, ਜਾਂ ਫਿਰ ਆਪਾਂ ਕੋਲਡ ਡਰਿੰਕ ਪੀਂਦੇ ਆ। ਇਹ ਸਟਰੋ ਇੰਨੀ ਕੁ ਜ਼ਿਆਦਾ ਤਗੜੀ ਚੀਜ਼ ਹੈ ਕਿ ਇਹਦੇ ਨਾਲ ਤੁਹਾਡਾ ਮੋਟਰਸਾਈਕਲ ਵੀ 100 ਦੀ ਐਵਰੇਜ ਤੇ ਨਾਲੇ ਕਦੀ ਬੱਚੇ ਤੇਜ਼ ਵੀ ਬਹੁਤਾ ਮੋਟਰਸਾਈਕਲ ਨਹੀਂ ਜੇ ਭਜਾ ਸਕਦੇ, ਭਾਵੇਂ ਉਹ ਸਕੂਟਰੀ ਤੇ ਭਾਵੇਂ ਮੋਟਰਸਾਈਕਲ ਤੇ। ਉਹ ਕਿਵੇਂ ਦੋਸਤੋ, ਆਜੋ ਮੈਂ ਤੁਹਾਨੂੰ ਦੱਸਦਾ। ਇੰਨਾ ਕੁ ਤੁਹਾਡਾ ਤੇਲ ਦਾ ਖਰਚਾ ਬਚੂਗਾ, ਕਿਉਂਕਿ ਮੋਟਰਸਾਈਕਲ 100 ਜਾਂ 120 ਦੀ ਐਵਰੇਜ ਕੱਢੂਗਾ। ਇਹ ਸਾਰੀ ਟੈਕਨੀਕ ਕਰਨੀ ਕਿਵੇਂ, ਆਜੋ ਮੈਂ ਤੁਹਾਨੂੰ ਦੱਸਦਾ। ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਦੋਸਤੋ ਐਂਡ ਤੱਕ ਸ਼ੇਅਰ ਜ਼ਰੂਰ ਕਰਕੇ ਜਾਇਓ ਗਾਂਹ ਦੀ ਗਾਂਹ, ਤਾਂ ਜੋ ਹਰ ਕੋਈ ਵੀਡੀਓ ਦਾ ਲਾਭ ਲੈ ਸਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੋਸਤੋ, ਉਹਦੇ ਲਈ ਆਪਾਂ ਕਰਨਾ ਕੀ ਆ, ਬਹੁਤ ਸੌਖਾ ਜਿਹਾ। ਬੱਚੇ ਆਪਣਾ ਜਿਹੜਾ ਮੋਟਰਸਾਈਕਲ ਹੈ ਬਹੁਤ ਜ਼ਿਆਦਾ ਤੇਜ਼ ਭਜਾ ਨਾ ਸਕਣ। ਇਹ ਸਾਰੀ ਦੀ ਸਾਰੀ ਜਿਹੜੀ ਚੀਜ਼ ਹੈ ਨਾ ਸਪੀਡ ਦੀ ਹੁੰਦੀ ਹੈ। ਇਹ ਦੇਖੋ ਦੋਸਤੋ, ਜਦੋਂ ਵੀ ਆਪਣੇ ਬੱਚੇ ਸਪੀਡ ਬਹੁਤ ਜ਼ਿਆਦਾ ਤੇਜ਼ ਦਿੰਦੇ ਆ, ਇਹ ਸਪੀਡ ਐਦਾਂ ਆਪਾਂ ਕਰ ਦੇਣੀ ਹੈ ਕਿ ਜਿਹੜੀ ਸਪੀਡ ਆ ਵੀ 40 ਤੇ ਹੀ ਰੁਕ ਜੂਗੀ, ਕਿ 40 ਤੋਂ ਵੱਧ ਜਿਹੜਾ ਬੱਚਾ ਮੋਟਰਸਾਈਕਲ ਭਜਾ ਹੀ ਨਾ ਸਕੇ, ਭਾਵੇਂ ਕੋਈ ਸਿਆਣਾ ਹੈ ਤੇ ਭਾਵੇਂ ਕੋਈ ਬਜ਼ੁਰਗ ਹੈ ਤੇ ਭਾਵੇਂ ਕੋਈ ਜਵਾਕ ਹੈ। 40 ਤੋਂ ਵੱਧ ਸਪੀਡ ਭਾਵੇਂ ਉਹ ਪੂਰੀ ਦੇ ਦੇਵੇ ਤਾਂ ਵੀ ਮੋਟਰਸਾਈਕਲ ਜਿਹੜਾ ਤੁਹਾਡਾ 40 ਤੇ ਰਹੂਗਾ, 50 ਦੀ ਸਪੀਡ ਨਹੀਂ ਜੇ ਹੋ ਸਕਦੀ। ਚੈੱਕ ਕਰਿਓ, ਇਹਦੀ ਜਿਹੜੀ ਸਪੀਡ ਵਾਲੀ ਤਾਰ ਹੁੰਦੀ ਹੈ ਨਾ, ਇਹ ਇੱਧਰ ਦੀ ਹੁੰਦੀ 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 ਇੱਥੇ ਆਉਂਦੀ। ਲਓ ਵੀ ਦੋਸਤੋ, ਚੈੱਕ ਕਰੋ, ਆਹ ਜਿਹੜੀ ਸਪੀਡ ਦੀ ਤਾਰ ਹੈ ਨਾ, ਇਹ ਹੁੰਦੀ ਆ। ਤੇ ਇਹਦੇ ਤੇ ਹੁਣ ਆਪਾਂ ਰੇਸ ਨੱਪ ਕੇ ਵਿਖਾਉਂਦੇ ਹਾਂ ਤੁਹਾਨੂੰ। ਇੱਧਰੋਂ ਚੈੱਕ ਕਰਿਓ। ਲਓ ਜੀ, ਇਹ ਵੇਖੋ, ਆਪਾਂ ਰੇਸ ਪੂਰੀ ਦੇ ਦਿੱਤੀ ਤੇ ਇਹ ਜਿਹੜੀ ਚੀਜ਼ ਹੈ ਨਾ ਪੂਰੀ ਉੱਪਰ ਹੋ ਚੁੱਕੀ ਆ। ਤੇ ਇਹ ਓਨੀ ਕੁ, ਇੰਨੀ ਕੁ ਰਹੂਗੀ ਕਿ 40 ਦੀ ਸਪੀਡ ਰਹੂਗੀ। ਚੈੱਕ ਕਰੋ, ਆਪਾਂ ਰੇਸ ਦਿੱਤੀ ਆ ਤੇ ਇਹ ਜਿਹੜਾ ਪੂਰਾ ਤਾਂਹ ਨੂੰ ਚੱਲ ਜਾਂਦਾ। ਪਰ ਦੋਸਤੋ, ਆਪਾਂ ਇੱਥੇ ਸਟਰੋ ਕਿਸ ਤਰੀਕੇ ਦੇ ਨਾਲ ਫਿੱਟ ਕਰਨੀ ਹੈ। ਚਲੋ ਵੀ ਦੋਸਤੋ, ਬਾਜ਼ਾਰ ਦੇ ਵਿੱਚ ਇਹਦੀਆਂ ਸਟਰੋਆਂ ਨਾ ਬਹੁਤ ਜ਼ਿਆਦਾ ਆਉਂਦੀਆਂ ਵਾ। ਇੱਕ ਹੁੰਦੀਆਂ ਬਹੁਤ ਜ਼ਿਆਦਾ ਪਤਲੀਆਂ, ਪਰ ਇੱਕ ਹੁੰਦੀਆਂ ਬਹੁਤ ਜ਼ਿਆਦਾ ਹਾਰਡ ਹੈ। ਆਹ ਆਪਾਂ ਨੂੰ ਸਟਰੋ ਚਾਹੀਦੀ ਆ ਹਾਰਡ ਵਾਲੀ ਜਿਹੜੀ ਆ। ਆਖੋ, ਇੱਥੋਂ ਵੀ ਆਪਾਂ ਇਹਨੂੰ ਪੂਰਾ ਨੱਪ ਲੈਂਦੇ ਹਾਂ ਤੇ ਇਹ ਤਾਂ ਵੀ ਜਿਹੜੀ ਆ ਬੈਂਡ ਨਹੀਂ ਹੁੰਦੀ, ਤਾਂ ਵੀ ਜਿਹੜੀ ਪ੍ਰੈਸ ਨਹੀਂ ਹੁੰਦੀ। ਜੇ ਹਾਰਡ ਵਾਲੀ ਸਟਰੋ ਦਾ ਆਪਾਂ ਕਰਨਾ ਕੀ ਹੈ, ਦੇਖੋ ਦੋਸਤੋ, ਇੰਨੀ ਕੁ, ਸਿਰਫ ਇੰਨੀ ਕੁ ਆਪਾਂ ਵੱਢ ਲੈਣੀ ਹੈ ਕਿਸੇ ਵੀ ਚੀਜ਼ ਦੇ ਨਾਲ, ਜਾਂ ਫਿਰ ਆਪਾਂ ਆਪਣੀ ਕੈਂਚੀ ਲੈ ਕੇ ਨਾ ਕੈਂਚੀ ਦੇ ਨਾਲ ਕੱਟ ਲਵਾਂ। ਆਖੋ, ਇਹ ਕਿੰਨੀ ਹਾਰਡ ਆ, ਆਪਣੀ ਕੈਂਚੀ ਦੇ ਨਾਲ ਵੀ ਜਿਹੜੀ ਕੱਟੀ ਨਹੀਂ ਜੇ। ਲਓ ਵੀ ਦੋਸਤੋ, ਚੈੱਕ ਕਰੋ, ਇੰਨੀ ਕੁ ਸਟਰੋ ਜਿਹੜੀ ਆਪਾਂ ਕੱਢ ਲੈਤੀ ਆ। ਸਟਰੋ ਕੱਟਣ ਤੋਂ ਬਾਅਦ ਕਰਨਾ ਕੀ ਕਿ ਇਹਦੇ ਵਿੱਚੋਂ ਵੀ ਆਪਾਂ ਇਹਨੂੰ ਦੁਬਾਰਾ ਤੋਂ ਇਹਦੇ ਵਿੱਚ ਦੀ ਪਾ ਕੇ ਕੈਂਚੀ ਦੁਬਾਰਾ ਕੱਟਣੀ ਹੈ। ਲਓ ਜੀ, ਕੱਟੀ ਗਈ ਨਾ ਤੇ ਇਹ ਆਪਣੀ ਇਹਦੇ ਤੇ ਲੱਗ ਹੀ ਚੁੱਕੀ। ਦੇਖੋ ਦੋਸਤੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਲੈਣਾ ਕਿ ਇਹਦੇ ਵਿੱਚ ਜਿਹੜੀ ਥੋੜ੍ਹੀ ਜਿਹੀ ਸਪੇਸ ਬਣ ਜਾਵੇ। ਲਓ ਵੀ ਦੋਸਤੋ, ਇਹਨੂੰ ਆਪਾਂ ਲੈਂਦੇ ਹਾਂ ਇਸ ਤਰੀਕੇ ਦੇ ਨਾਲ ਤੇ ਇਹਨੂੰ ਆਪਾਂ ਇਹਦੇ ਵਿੱਚ ਫਿੱਟ ਕਰ ਦੇਣਾ ਰੇਸ ਵਾਲੀ ਤਾਰ ਦੇ ਵਿੱਚ। ਲਓ ਜੀ, ਹੁਣ ਚੈੱਕ ਕਰੋ ਦੋਸਤੋ। ਲਓ ਵੀ ਦੋਸਤੋ, ਇੰਨਾ ਕੁ ਕੰਮ ਸੀ ਜਿਹੜਾ ਕਿ ਆਪਣਾ ਇਹ ਰੇਸ ਵਾਲੀ ਤਾਰ 'ਚ ਆਪਣੀ ਸਟਰੋ ਜਿਹੜੀ ਫਿੱਟ ਹੋ ਚੁੱਕੀ ਹੈ ਨਾ, ਤੁਸੀਂ ਚੈੱਕ ਨਾ ਤੇ ਡਿੱਗ ਸਕਦੀ ਹੈ, ਜਿੱਦਾਂ ਮਰਜ਼ੀ ਇਹਨੂੰ ਹਿਲਾਈ ਜਾਓ।
ਹੁਣ ਦੇਖੋ, ਹੁਣ ਆਪਾਂ ਜਦੋਂ ਰੇਸ ਦੇਵਾਂਗੇ ਨਾ, ਇਹਨੇ ਜਿਹੜਾ ਇਹਨੂੰ ਤਾਂਹ ਜਾਣ ਹੀ ਨਹੀਂ ਦੇਣਾ। ਅੱਗੇ ਮਗਰੋਂ ਦੀ ਤਾਂਹ ਚੱਲ ਜਾਂਦੀ ਸੀ, ਹੁਣ ਇਹ ਤਾਂਹ ਨਹੀਂ ਜੇ ਜਾਊ। ਲਓ ਜੀ, ਰੇਸ ਦੇ ਕੇ ਆਪਾਂ ਵੇਖਦੇ। ਲਓ ਜੀ, ਇੰਨੀ ਕੁ ਜਾਂਦੀ। ਚੈੱਕ ਕਰੋ ਦੋਸਤੋ, ਉੱਥੇ ਇਹ ਜਿਹੜੀ ਸਟਾਪ ਹੋ ਜਾਂਦੀ ਹੈ, ਇਹ ਤੋਂ ਵੱਧ ਜਾਂਦੀ ਨਹੀਂ ਤਾਂਹ। ਭਾਵੇਂ ਆਪਾਂ ਪੂਰੀ ਰੇਸ ਜਿੰਨੀ ਮਰਜ਼ੀ ਦੇ ਲਈਏ ਨਾ, ਇਹ ਤੋਂ ਤਾਂਹ ਜਾਂਦੀ ਨਹੀਂ, ਬਸ ਸਿਰਫ ਉਨੀ ਕੁ ਰੇਸ ਜਾਂਦੀ ਹੈ। ਇਹ ਜੇ ਦੋਸਤੋ ਅਸਲੀ ਗੱਲਬਾਤ ਵੀ। ਦੋਸਤੋ, ਰੇਸ ਵਾਲੀ ਤਾਰ ਨੂੰ ਸਟ੍ਰੋ ਆਪਾਂ ਲਾ ਲਈ ਹੈ ਤੇ ਇਹ ਜਿਹੜੀ ਸਟ੍ਰੋ ਲਾ ਲਈ ਨਾ, ਹੁਣ ਆਪਾਂ ਰੇਸ ਜਿੰਨੀ ਮਰਜ਼ੀ ਦੇਈਏ। ਆਹ ਵੇਖੋ, ਇਹ ਮੈਂ ਪੂਰੀ ਰੇਸ ਦੇਣ ਦਿਆਂ ਵਾਂ, ਪੂਰਾ ਜ਼ੋਰ ਲਾਉਣ ਡਿਆ, ਪਰ ਇਹਦੇ ਤੋਂ ਤਾਂਹ ਜਾਂਦੀ। ਇਹ ਦੋਸਤੋ ਇੰਨਾ ਕੁ ਵਧੀਆ ਤਰੀਕਾ ਨਾ, ਤੁਸੀਂ ਇਹ ਵਾਲਾ ਤਰੀਕਾ ਅਜਮਾ ਕੇ ਵੇਖਿਓ। ਇਹਦੇ ਨਾਲ ਕੀ ਹੋਣਾ ਕਿ 40 ਦੀ ਸਪੀਡ ਤੇ ਜਿਹੜਾ ਤੁਹਾਡਾ ਮੋਟਰਸਾਈਕਲ ਚੱਲੂਗਾ, ਬਹੁਤੀ ਤੇਜ਼ ਵੀ ਨਹੀਂ ਚੱਲੂਗਾ ਤੇ ਤੁਹਾਡੇ ਮੋਟਰਸਾਈਕਲ ਦੀ ਜਿਹੜੀ ਐਵਰੇਜ ਹੈ ਨਾ, ਉਹ ਵੀ ਬਹੁਤ ਜ਼ਿਆਦਾ ਬਣੂਗੀ। 100-120 ਐਵਰੇਜ ਕੱਢੂਗਾ ਤੇ ਜਿੱਥੇ ਮਰਜ਼ੀ ਭਾਵੇਂ 100 ਦੇ ਤੇਲ 'ਚ ਤੁਸੀਂ ਚੰਡੀਗੜ੍ਹ ਤੇ 200 'ਚ ਭਾਵੇਂ ਪਟਿਆਲੇ। ਇੰਨਾ ਕੁ ਇਹ ਜਿਹੜਾ ਦੋਸਤੋ ਤਗੜਾ ਜੁਗਾੜ ਆ, ਤੁਸੀਂ ਇੱਕ ਵਾਰ ਇਹ ਜਿਹੜਾ ਤਰੀਕਾ ਅਜਮਾ ਕੇ ਵੇਖਿਓ, ਬਹੁਤ ਵਧੀਆ ਤੁਹਾਨੂੰ ਰਿਜ਼ਲਟ ਮਿਲਣਗੇ। ਤੁਹਾਡੇ ਬੱਚੇ ਆ ਜਿਹੜੇ, ਉਹ ਵੀ ਬਹੁਤਾ ਜ਼ਿਆਦਾ ਵਿਗੜਨਗੇ ਨਹੀਂ, ਉਹ ਵੀ ਜਿਹੜਾ ਬਹੁਤੀ ਉੱਚੀ ਰੇਸ ਚੁੱਕ ਨਹੀਂ। ਤੁਸੀਂ ਇਹ ਤਰੀਕਾ ਅਜਮਾ ਕੇ ਵੇਖਿਓ, ਬਹੁਤ ਵਧੀਆ ਰਿਜ਼ਲਟ ਮਿਲੂਗਾ। ਤੇ ਦੋਸਤੋ, ਵੀਡੀਓ ਚੰਗੀ ਲੱਗੀ ਨਾ ਤੇ ਦੱਬ ਕੇ ਸ਼ੇਅਰ ਕਰਕੇ ਜਾਇਓ ਸਾਰਿਆਂ ਤੱਕ ਗਾਂਹ ਦੀ ਗਾਂਹ, ਤੇ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਪੇਜ ਨੂੰ ਦੋਸਤੋ ਫੋਲੋ ਕਰਕੇ ਜ਼ਰੂਰ ਜਾਇਓ। ਧੰਨਵਾਦ ਸਾਰਿਆਂ।